ਬਾਬਾ ਨਮਸਤੇ।
ਨਮਸਤੇ ਮੱਲਾ, ਹੋਰ ਠੀਕ ਹੈ?
ਠੀਕ ਆ ਬਾਬਾ।
ਉਹ ਆ ਕੀ ਗਈ ਇਹਨੇ ਓਏ ਗੰਦ ਮੰਦ ਆ।
ਕੁਰਕੁਰੇ ਆ ਬਾਬਾ।
ਓਏ ਯਾਰ ਇਹ
ਖਾਣੇ ਆ ਬਾਬਾ?
ਦੇਖ ਲੈਂਦੇ ਆ ਮੱਲਾ ਖਾ ਕੇ। ਮੈਂ ਤਾਂ ਖਾਂਦਾ ਨਹੀਂ ਹੁੰਦਾ ਊਂ ਇਹੋ ਜਿਹੀ ਚੀਜ਼ ਆ। ਇਹ ਤਾਂ ਨਿਰਾ ਨੂਣ ਆ ਓਏ ਮੇਰੇ ਸਾਲਿਓ, ਕੀ ਗੰਦ ਮੰਦ ਖਾਈ ਜਾਂਦੇ ਹੋ? ਚੱਜ ਦੀ ਚੀਜ਼ ਖਾ ਲਿਆ ਕਰੋ। ਮੇਰੇ ਸਾਲਿਆਂ ਦੇ ਨੇ ਮੂੰਹ ਖਰਾਬ ਕਰਤਾ ਸਾਰਾ। ਮੇਰਾ ਜ਼ਹਿਰ ਹੈ ਯਾਰ ਇਹ ਤਾਂ।
ਬਾਬਾ ਹੋਰ ਖਾਣੇ ਆ?
ਮਸ਼ਕਰੀਆਂ ਕਰਦਾ ਮੇਰੇ ਨਾਲ। ਐਂ ਦੱਸ ਓਏ, ਇੱਕ ਤੇ ਇੱਕ ਕਿੰਨੇ ਹੁੰਦੇ ਨੇ?
ਦੋ।
ਕਿੰਨਵੀਂ ਕਲਾਸ ਚ ਪੜ੍ਹਨਾ?
ਚੌਥੀ ਚ।
ਸਾਲਿਆ ਇੱਕ ਤੇ ਇੱਕ ਗਿਆਰਾਂ ਹੁੰਦੇ ਨੇ। ਮੇਰੀ ਗੱਲ ਸੁਣ, ਬੈਠ ਉਰੇ, ਮੈਂ ਜਾ ਕੇ ਆਉਣਾ ਤੁਹਾਡੇ ਵਾਲੇ ਵੱਡੇ ਕੋਲੇ। ਮੇਰੇ ਸਾਲਿਓ ਗੰਦ ਮੰਦ ਕੀ ਖਾਈ ਜਾਂਦੇ ਹੋ ਇਹ? ਮੈਂ ਕਰਾਉਣਾ ਤੇਰੀ ਖੜਕੈਂਤੀ। ਜਮੀ ਯਾਰ ਜਵਾਕ ਜੇ ਸਿਰੇ ਸਿਰ ਚੜ ਗਏ।
ਕਿਵੇਂ ਆ ਚਾਚਾ?
ਉਹ ਵਧੀਆ ਵਧੀਆ ਸ਼ੇਰਾ, ਹੋ ਠੀਕ ਹੈ?
ਹਾਂ ਵਧੀਆ, ਕਿੱਧਰ ਭੜਕਦਾ ਫਿਰਦਾ ਹੈਂ?
ਉਹ ਮੈਂ ਤਾਂ ਉਰੇ ਹੀ ਫਿਰਦਾ ਯਾਰ, ਮੈਂ ਤਾਂ ਕਿੱਥੇ ਫਿਰਦਾ। ਮੋਬਾਈਲ 'ਚ ਹੀ ਵੜਿਆ ਕਰਿਆ ਕਰ ਸਾਲਿਆ, ਕੰਮ ਕਾਰ ਕਰ ਲੈ ਕੋਈ, ਖਾਣ ਨੂੰ ਨਹੀਂ ਦਿੰਦਾ ਇਹ।
ਕੋਈ ਨਾ ਚਾਚਾ, ਕਰ ਲਾਂਗੇ।
ਕੀ ਕਰਦੇ ਉਰੇ ਖੜਿਆ ਓਏ?
ਉਹ ਬਸ ਕੁਛ ਨਹੀਂ, ਫੋਨ ਜਾਂ ਦੇਖਣ ਲੱਗ ਰਹੀ ਸੀ।
ਆਇਆ ਚੱਲੀਏ ਘਰਾਂ ਨੂੰ।
ਚੱਲ।
ਕੀ ਕਰਦੇ ਉਰੇ, ਵਿਗੜ ਜਾਏਗਾ। ਉਹ ਇੱਧਰ ਦੀ ਨਾ ਜਾ ਕੇ ਦੇਖੀ ਓਏ।
ਚੱਲ ਚਾਚਾ, ਦੇਖ ਲੈਂਦੇ ਆ।
ਲੈ ਬਾਂਹ ਫੜ ਓਏ ਮੇਰੀ। ਇੱਕ ਮੈਂ ਮੇਰੇ ਸਾਲਿਆਂ ਨੇ ਯਾਰ ਗੋਡਿਆਂ ਨੇ ਲੈ ਲਈ ਯਾਰ।
ਆ ਨਹਿਰ ਬਾਹਲੀ ਸਿਰਾ ਬਣਾਤੀ ਚਾਚਾ।
ਨਹਿਰ ਵਧੀਆ ਬਣ ਗਈ ਓਏ, ਸਿਰਾ ਬਣ ਗਈ।
ਹੂੰ।
ਵਿੱਚ ਹੀ ਆ ਕੇ ਨਾ ਦੇਖੀ ਓਏ।
ਦੇਖ ਲੈ।
ਹੈਗਾ ਨਿਕਲਣ ਨੂੰ ਜਗ੍ਹਾ ਜੁਗਾ ਕੋਈ?
ਨਿਕਲੂ ਦਾ ਦੇਖ ਲਾਂਗੇ, ਨਿਕਲ ਜਾਂਗੇ।
ਦੇਖੀਏ ਵੜ ਕੇ।
ਦੇਖ ਲੈ।
ਚੱਲ ਵੜ ਓਏ।
ਉਹ ਬੋਚ ਕੇ ਆਈ ਚਾਚਾ, ਕਿਤੇ ਡਿੱਗ ਜੇ। ਉਹ ਦੇਖੀ, ਉਹ ਖੜਾ ਹੋ ਚਾਚਾ।
ਉਹ ਉਹ ਆ ਮਗਲੈਲ ਜਿਹਾ ਡਿੱਗਿਆ ਓਏ, ਦੇਖੀ ਫੁੱਟਿਆ ਤਾਂ ਨਹੀਂ?
ਨਾ ਨਾ ਚਾਚਾ, ਫੁੱਟਿਆ ਨਹੀਂ ਇਹਦਾ, ਬਚ ਗਿਆ।
ਹੈਗਾ ਵੀ ਆਪਣੇ ਵਾਲੀ ਨਿੱਕੀ ਦਾ ਯਾਰ।
ਉਹ ਬਚ ਗਿਆ, ਬਚ ਗਿਆ ਚਾਚਾ, ਜਿਹੜੇ ਹਿਸਾਬ ਨਾਲ ਡਿੱਗਿਆ ਇਹ ਫੁੱਟ ਜਾਂਦਾ।
ਬਚ ਗਿਆ ਓਏ। ਸਹੀ ਗੱਲ ਹੈ, ਦੇਖ ਲੈ ਯਾਰ ਇੱਕ ਵਾਰੀ।
ਉਹ ਦੇਖ ਲੈ ਚਾਚਾ, ਫੁੱਟਿਆ ਨਹੀਂ ਹੈਗਾ, ਸਹੀ ਹੈ। ਉਹ ਲੈ ਚਾਚਾ ਤੇਰਾ ਫੋਨ।
ਉਹ ਲਿਆ ਓਏ, ਮ- ਮੈਨੂੰ ਤਾਂ ਟੈਨਸ਼ਨ ਪੈ ਗਈ ਯਾਰ, ਆਹ ਫੁੱਟ ਨਾ ਜਾਵੇ ਯਾਰ ਡੱਬਾ ਆ।
ਉਹ ਬਚ ਗਿਆ, ਬਚ ਗਿਆ ਚਾਚਾ।
ਬਚ ਗਿਆ ਓਏ, ਜਾ ਕੇ ਸਮਾ ਦਾਂਗੇ ਗੁੱਡੀ ਨੂੰ, ਹੋਰ ਨੁਕਸਾਨ ਹੋ। ਦੇਖਿਓ ਇਹ ਮੱਲਾ, ਪੱਗ ਤਾਂ ਨਹੀਂ ਖਰਾਬ ਹੋਈ?
ਨਾ, ਪੱਗ ਤਾਂ ਠੀਕ ਹੈ ਚਾਚਾ।
ਓਏ ਐਂ ਦੱਸ, ਐਨਕ ਵਧੀਆ ਯਾਰ, ਅੱਜ ਲੈ ਕੇ ਆਇਆ ਮੈਂ।
ਹਾਂ, ਐਨਕ ਘੈਂਟ ਲੱਗ ਰਹੀ ਹੈ ਚਾਚਾ, ਕਿੱਥੋਂ ਲਿਆ?
ਧੁੱਪ ਜੀ ਪੈਂਦੀ ਤੀ ਯਾਰ, ਤਾਂ ਲੈ ਆਇਆ ਮੈਂ।
ਅੱਛਾ।
ਅੱਡੇ ਤੋਂ ਹੀ ਲੈ ਕੇ ਆਇਆ।
ਅੱਛਾ ਅੱਛਾ।
ਧੁੱਪ ਜੀ ਪੈਂਦੀ ਤੀ ਯਾਰ, ਨਿਗਾਹ ਖਰਾਬ ਹੋ ਜਾਂਦੀ ਤੀ।
ਅੱਛਾ ਅੱਛਾ।
ਇਹਦੇ ਨਾਲ ਯਾਰ ਊਂ ਪੀਲਾ ਪੀਲਾ ਜਿਹਾ ਦਿਖੀ ਜਾਂਦਾ ਯਾਰ। ਦੇਖਿਆ ਯਾਰ ਕਿਵੇਂ ਨਿਕਲਾਂਗੇ।
ਚੱਲ ਦੇਖ ਚਾਚਾ ਰਸਤਾ ਫੰਦੀ ਨਿਕਲਣ ਨੂੰ।
ਤੂੰ ਤਾਂ ਯਾਰ ਜਵਾਨ ਹੈ, ਨਿਕਲ ਜਾਏਗਾ। ਉਹ ਯਾਰ ਆਹ ਮੈਨੂੰ ਲੱਗਦਾ ਯਾਰ ਖਰਾਬ ਹੋ ਗਿਆ ਯਾਰ, ਮੈਸੇਜ ਜਾਣ ਲੱਗੇ ਤੇ। ਦੇਖੀ ਯਾਰ।
ਉਹ ਨਾ ਨਾ ਚਾਚਾ, ਠੀਕ ਹੈ, ਆ ਟੱਚ ਚੱਲ ਰਹੀ ਹੈ।
ਆ ਖੜਕਾ ਜਿਹਾ ਕਰਨ ਲੱਗ ਰਿਹਾ ਯਾਰ।
ਆਹ ਤਾਂ ਮੈਸੇਜ ਜਾਂਦੇ ਨੇ ਚਾਚਾ।
ਦੇਖ ਲੈ ਯਾਰ, ਕਿਤੇ ਜਾਈ ਜਾਂਦੀ ਹੋ ਜੇ, ਲਾਂਬੇ ਵਾਲਾ ਕੰਮ ਹੋ ਜਾਊਗਾ।
ਉਹ ਨਾ ਨਾ, ਮੈਸੇਜ ਆ ਰਹੇ ਨੇ ਤਾਂ ਚਾਚਾ।
ਉਹ ਯਾਰ ਖੜਕਾ ਜਿਹਾ ਕਰਨ ਲੱਗ ਰਿਹਾ ਇਹ।
ਉਹ ਤਾਂ ਚਾਚਾ ਕੰਪਨੀ ਵਾਲੇ ਦੇ ਮੈਸੇਜ ਨੇ, ਹੋਰ ਕਿਹਦੇ ਆਣਗੇ?
ਅੱਛਾ, ਮਾਂ ਪਤਾ ਨਹੀਂ ਯਾਰ ਕਿਹਦੇ ਆ ਗਏ ਯਾਰ। ਦੇਖੀ ਯਾਰ, ਨਿਕਲੀ ਆਪਾਂ।
ਚੱਲ ਦੇਖ ਲੈ ਚਾਚਾ।
ਦੇਖਦੇ ਆ ਯਾਰ। ਯਾਰ ਇਹ ਗਲਤ ਗੱਲ ਹੈ ਯਾਰ ਇਹਨਾਂ ਦੀ, ਹਨਾ, ਰੱਖਿਆ ਨੀ ਕੁਛ ਨਿਕਲਣ ਨੂੰ। ਮੇਰੇ ਵਰਗਾ ਬੁੜਾ ਬੰਦਾ ਤਰ ਜੇ ਕਿਵੇਂ ਨਿਕਲੇ।
ਆਦਾ ਔਖਾ ਹੈ ਚਾਚਾ।
ਚੱਲ ਦੇਖਦੇ ਆ।
ਚੱਲ।
ਪੁਲ ਦਾ ਕੰਮ ਚੱਲ ਰਿਹਾ ਓਏ, ਤਾਂ ਲਿਖ ਰੱਖਿਆ। ਮੇਰੇ ਸਾਲਿਆਂ ਨੇ ਕੀ ਗਾਹ ਪਾ ਰੱਖਿਆ ਓਏ, ਦੇਖ ਓਏ ਆਹਾ ਓਏ, ਇਹ ਤਾਂ ਓਏ ਦਾਰੂ ਦੀ ਬੋਤਲ ਹੈ। ਬਾਲੀਆਂ, ਚੂੜੀਆਂ, ਨਹੁੰ ਪਾਲਸ ਯਾਰ, ਨਹੁੰ ਪਾਲਸ, ਬਾਲੀਆਂ, ਚੂੜੀਆਂ ਦਾ ਆਪਾਂ ਸਿੰਮੀ ਨੂੰ ਦੇ ਦਾਂਗੇ ਆਪਣੇ ਵਾਲੇ ਨੂੰ। ਦਾਰੂ ਦਾ ਜੁਗਾੜ ਬਣ ਹੀ ਗਿਆ ਹੱਥ ਦਾ। ਦੇਖਦਾ ਤਾਂ ਨਹੀਂ ਕੋਈ। ਲੈ ਵੀ ਜੀਤਿਆ, ਬਣ ਗਿਆ ਜੁਗਾੜ ਤੇਰਾ।
ਹੱਥ ਦਾ ਬਣ ਗਿਆ ਜੁਗਾੜ ਯਾਰ, ਭੱਜ ਲੈ ਓਏ ਹੁਣ, ਹੁਣ ਨਾ ਖੜੀ। ਹਾਂ ਸਹੀ ਆ ਖਾਂਦਾ ਓਏ ਆ ਮੇਰੇ ਸਾਲੇ ਨੇ ਐ ਨਾ ਯਾਰ, ਖਾਣ ਦਾ ਖਾਲਸਾ ਜੁਗਾੜ ਮੈਂ ਕਰਦਾ ਖੜਾ ਓਏ। ਆ ਗਿਆ ਭਈ ਆਪਦਾ ਆਪਦਾ ਕੋਈ ਮੋਟਰਸਾਈਕਲ ਵਾਲਾ ਨਾ ਲੜ ਜੇ, ਭਲਾ ਕਰਦੇ ਆ ਕਿਸੇ ਦਾ। ਤੂੰ ਵੇ ਟੱਕਰ ਗਿਆ ਓਏ।
ਕੀ ਹੋ ਗਿਆ ਬਾਬਾ? ਕੁੱਕਰੇ ਆ ਹੁੰਦੇ ਆ।
ਉਹ ਤੂੰ ਬਹਿ ਆ ਬਹਿ ਆ, ਹੁਣ ਕਰਾ ਦੂੰ ਤੈਨੂੰ ਮਸ਼ਕਰੀਆਂ ਹੀ ਆ ਮੈਂ। ਬਹਿ ਚੁੱਪ ਕਰਕੇ ਯਾਰ, ਗੋਲ ਦੇ ਹੀ ਨਹੀਂ ਯਾਰ ਜਵਾਕ ਜੇ।
ਕੀ ਹੋ ਗਿਆ ਜੋ ਤੇ ਕੀ ਕਹਿੰਦਾ ਸੀ ਉਹ?
ਕੁਛ ਨਹੀਂ ਬਾਈ, ਰੋਜ਼ ਕੋਈ ਨਾ ਕੋਈ ਬਹਾਨੇ ਮੈਨੂੰ ਗਾਲਾਂ ਕੱਢਦਾ ਰਹਿੰਦਾ ਹੈ।
ਅੱਛਾ, ਤਾਂ ਮੈਂ ਦੱਸਦਾ ਤੈਨੂੰ ਸਕੀਮ ਇੱਕ। ਬਸ ਆਹ ਕਰ ਉਹਦੇ ਨਾਲ ਤੂੰ।
ਠੀਕ ਹੈ ਬਈ, ਆ ਤਾਂ ਮੈਂ ਅੱਜ ਹੀ ਕਰ ਦੂੰਗਾ।
ਚੱਲ ਮੈਨੂੰ ਕੰਮ ਹੈ, ਤੇ ਜੇ ਕਈ ਵਾਰੀ ਕੋਈ ਫੇਰ ਤੈਨੂੰ ਕੁਝ ਕਿਹਾ ਮੈਨੂੰ ਦੱਸੀ, ਤੂੰ ਆਹ ਕੰਮ ਕਰ ਬਸ ਉਹਦੇ ਨਾਲ ਕਿਰਾ।
ਠੀਕ ਹੈ ਬਾਈ।
ਠੀਕ ਹੈ, ਚੱਲ।
ਹੈਲੋ, ਕਿਹੜਾ ਭਾਈ ਫੋਨ ਆਇਆ ਦੀ ਤੁਹਾਡਾ? ਉਹ ਗੁੱਡੀ ਦਾ ਫੋਨ ਹੈ ਬਾਈ, ਇਹ ਫੋਨ ਆਇਆ ਦੀ ਯਾਰ ਤੁਹਾਡਾ ਬਾਈ। ਠੀਕ ਹੈ ਠੀਕ ਹੈ ਬਾਈ, ਹੁਣ ਨਾ ਲਾਈ ਗਲਤ, ਚੰਗਾ। ਹਾਂ, ਉਹ ਜਵਾਕਾਂ ਦਾ ਫੋਨ ਹੈ ਇਹ, ਔਖਾ ਹੋ ਜਾਂਦਾ। ਠੀਕ ਹੈ ਮੱਲਾ, ਠੀਕ ਹੈ, ਕੱਟ ਦੇ। ਮੈਂ ਤਾਂ ਚਲਾਇਆ ਨਹੀਂ ਕਦੇ ਇਹ। ਹਾਂ, ਕੱਟ ਦੇ। ਇਹ ਕੱਟ ਗਿਆ ਓਏ। ਮੈਨੂੰ ਤਾਂ ਮੇਰਾ ਸਾਲਾ ਇਹ ਚਲਾਉਣਾ ਵੀ ਨਹੀਂ ਆਉਂਦਾ ਏ, ਕਿਹਨੂੰ ਪੁੱਛਾਂ ਓਏ? ਬੜਾ ਪੰਗਾ ਲਿਆ ਯਾਰ।
ਹੈ ਵੀ ਨਹੀਂ ਯਾਰ ਕੋਈ ਉਰੇ। ਚੱਲਦੇ ਆ ਯਾਰ ਘਰਾਂ ਨੂੰ, ਸਾਧਨ ਵੀ ਨਹੀਂ ਆਉਂਦਾ ਯਾਰ ਕੋਈ। ਜ਼ੁਕਾਮ ਜਿਹਨੇ ਬੜਾ ਯਾਰ ਲਹੂ ਪੀ ਮਾਰਤਾ ਓਏ। ਕਿਹੜਾ ਓਏ ਮੇਰਾ ਸਾਲਾ ਓਏ, ਦੇਖਿਆ ਤਾਂ ਨਹੀਂ ਕਿਸੇ ਨੇ। ਰੁਕ, ਮੈਂ ਧੜਕਣ ਵਧਾਤੀ ਏ, ਧੜਕਣ ਵਧਾਤੀ ਓਏ ਮੇਰੇ ਸਾਲੇ, ਧੜਕਣ ਵਧਾਤੀ ਓਏ। ਜਿੱਤਿਆ ਮਾਰਤੇ ਦੀ ਓਏ, ਕਿਹੜਾ ਨਾ ਦੀਂਦਾ ਕੋਈ ਉਰੇ। ਰੱਬੇ ਵਰੀ ਬਣ ਗਿਆ ਦੀ। ਹਾਂ ਪਏ ਨੇ ਮੇਰੇ ਸਾਲਿਆਂ ਦੇ ਲਾਲ ਲਾਲ ਜਿਹੇ ਪਟਾਕੇ। ਇੱਧਰ ਨੂੰ ਤਾਂ ਨਹੀਂ ਭੱਜ ਗਿਆ ਯਾਰ ਕੋਈ? ਨਾ ਯਾਰ, ਬਾਈ ਨੂੰ ਉੱਥੇ ਆਉਣਾ ਯਾਰ ਡਾਕਟਰ ਤੋਂ। ਧੜਕਣ ਵੱਧ ਗਈ ਯਾਰ। ਓਹੋ, ਹਾਂ, ਮਾਰਤੇ ਤੇ ਯਾਰ ਜਵਾਹੇ ਨੇ।